ਤਲਵੰਡੀ ਸਾਬੋ ਵਿਖੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਚੱਲੀ ਗੋਲੀ, ਪੁਲਿਸ ਵੱਲੋਂ ਕੀਤਾ ਗਿਆ ਇੱਕ ਵਿਅਕਤੀ ਨੂੰ ਗ੍ਰਿਫਤਾਰ। ਇਸ ਸੰਬੰਧੀ ਦਿੱਤੀ ਡੀਐਸਪੀ ਤਲਵੰਡੀ ਸਾਬੋ ਨੇ ਜਾਣਕਾਰੀ। ਦੱਸ ਦਈਏ ਕਿ ਮਾਮਲਾ ਪਿਛਲੀ ਰਾਤ ਦਾ, ਜਿੱਥੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਤਲਵੰਡੀ ਸਾਬੋ ਥਾਣੇ ਦੇ ਨੇੜੇ ਫਾਇਰਿੰਗ ਹੋਈ, ਜਿਸ ਦੇ ਵਿੱਚ ਕੋਈ ਵਿਅਕਤੀ ਜ਼ਖਮੀ ਤਾਂ ਨਹੀਂ ਹੋਇਆ, ਲੇਕਿਨ ਇਹਨਾਂ ਦੇ ਫਾਇਰ ਗੱਡੀ ਉੱਤੇ ਵੱਜੇ ਅਤੇ ਉਸ ਤੋਂ ਬਾਅਦ ਪੁਲਿਸ ਨੇ ਅੱਜ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਇਹ ਸਾਰੀ ਸਰਚ ਕੀਤੀ ਗਈ ਤਾਂ ਉਸ ਦੇ ਵਿੱਚ ਇੱਕ ਵਿਅਕਤੀ ਨੂੰ ਇਹਨਾਂ ਵੱਲੋਂ ਅਸਲੇ ਸਮੇਤ ਗ੍ਰਿਫਤਾਰ ਇਹਨਾਂ ਵੱਲੋਂ ਕੀਤਾ ਗਿਆ। ਅਸਲੇ ਦੀ ਹਜੇ ਇਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਦਾ ਲਾਇਸੈਂਸੀ ਸੀ ਜਾਂ ਦੂਸਰਾ ਸੀ। ਦੇਖ ਲਓ ਤਸਵੀਰਾਂ, ਇਹ ਬੀਤੀ ਰਾਤ ਦੀਆਂ, ਪਿਛਲੀ ਰਾਤ ਦੀਆਂ ਤਸਵੀਰਾਂ ਨੇ, ਜਿੱਥੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਤਲਵੰਡੀ ਸਾਬੋ ਵਿਖੇ ਗੋਲੀ ਚੱਲੀ ਸੀ ਤੇ ਜਿਸ ਦੇ ਵਿੱਚ ਜ਼ਖਮੀ ਤਾਂ ਕੋਈ ਵਿਅਕਤੀ ਨਹੀਂ ਹੋਇਆ ਸੀ, ਲੇਕਿਨ ਇੱਕ ਵਿਅਕਤੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਜ਼ਰੂਰ ਕਰ ਲਿਆ ਗਿਆ ਹੈ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਣੀ ਹੈ ਜੀ।
ਮਣੀ, ਕੀ ਗੱਲ ਹੋਈ ਹੈ? ਕਿੱਥੋਂ ਆਏ ਸੀ ਤੁਸੀਂ? ਕੀ ਕਰਕੇ ਆਏ ਸੀ?
ਅਸੀਂ ਸਿੰਘੋ ਦੇ ਬੰਦਿਆਂ ਤੋਂ ਤੇਲ ਦੇ ਪੈਸੇ ਲੈਣੇ ਸੀਗੇ ਜੀ, ਤੇ ਉਹਨਾਂ ਦਾ ਮੇਰੇ ਨਾਲ ਫਾਈਨਾਂਸ ਦੇ ਵਿੱਚ ਕੋਈ ਕੁਛ ਕੰਮਕਾਜ ਸੀ, ਤਾਂ ਉਸ ਟਾਈਮ ਉਹਨਾਂ ਨੇ ਕਿਸ਼ਤਾਂ ਰੋਕ ਕੇ ਆਪ ਲੈਣ ਲੱਗ ਗਏ, ਤੇ ਜਦੋਂ ਤੇਲ ਦੇ ਅਸੀਂ ਪੈਸੇ ਮੰਗੇ ਤਾਂ ਮਨਾ ਕਰਤਾ। ਇਸ ਕਰਕੇ ਅਸੀਂ ਦਰਖਾਸਤ ਦਿੱਤੀ ਸਿੰਘੋ ਚੌਂਕੀ ਦੇ ਵਿੱਚ। ਹੁਣ ਪ੍ਰਸ਼ਾਸਨ ਨੇ ਤੇ ਕੁਝ ਬੰਦਿਆਂ ਨੇ ਮਿਲ ਕੇ ਸਾਡਾ ਦਿਨ ਮੰਗਲਵਾਰ ਦਾ ਰੱਖਤਾ ਤੇ ਵਧੀਆ ਤੁਰੇ ਹਾਂ ਅਸੀਂ ਸਾਰੇ। ਇਹਨਾਂ ਨੇ ਸਾਡੇ ਮਗਰ ਗੱਡੀਆਂ ਲਾ ਲਈਆਂ ਇਹਨਾਂ ਨੇ।
ਤੁਸੀਂ ਪੈਸੇ ਲੈਣੇ ਸੀ?
ਹਾਂ, ਜਿਨ੍ਹਾਂ ਤੋਂ ਅਸੀਂ ਪੈਸੇ ਲੈਣੇ ਸੀ। ਇਸ ਕਰਕੇ ਇਹਨਾਂ ਨੇ ਜੰਬਰ ਬਸਤੀ ਤੋਂ ਪਿੱਛੇ ਬਾਜੀਗਰ ਢਾਣੀ 'ਚ ਪਿਸਟਲ ਨਾਲ ਸਾਡੇ ਤੇ ਫਾਇਰ ਕਰਤਾ। ਅਸੀਂ ਇਹਨਾਂ ਦੇ ਮਗਰ ਗੱਡੀ ਲਾ ਲਈ ਵੀ ਚਲੋ ਵੀ ਗੱਡੀ ਦਾ ਪਤਾ ਤਾਂ ਕਰੀਏ ਵੀ ਕਿਹੜੀ ਆ। ਕਚਹਿਰੀਆਂ ਕੋਲੇ ਆ ਕੇ ਕੈਮਰੇ ਲੱਗੇ ਆ, ਉੱਤਰ ਕੇ ਇਹਨਾਂ ਨੇ ਪੰਪ ਗਨ ਨਾਲ ਫਾਇਰ ਮਾਰਿਆ, ਜਿਹੜਾ ਇਹ ਫਾਇਰ ਵੱਜਿਆ ਹੋਇਆ ਜੀ, ਤੇ ਦੋ ਤਿੰਨੇ ਬੰਦਿਆਂ ਦੇ ਸਾਡਿਆਂ ਦੇ ਸ਼ਰਲੇ ਲੱਗੇ।
ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਘੰਟਾ ਕੁ ਪਹਿਲਾਂ ਦੀ ਘਟਨਾ ਜੀ।
ਤੇ ਕਿੰਨੇ ਕੁ ਬੰਦੇ ਸੀ ਉਹ ਸਾਰੇ ਜਿੰਨੇ ਹੈਗੇ ਸੀ?
ਉਹ ਚਾਰ ਪੰਜ ਜਣੇ ਸੀਗੇ ਜੀ।
ਗੱਡੀ ਤੇ ਸੀਗੇ?
ਹਾਂ, ਗੱਡੀ ਤੇ ਸੀ। ਹੁਣ ਵੀ ਉਹ ਗੇੜੇ ਦੇ ਰਿਹਾ, ਸਵਿਫਟ ਗੱਡੀ ਸੀ।
ਤੇ ਫਿਰ ਤੁਸੀਂ ਪੁਲਿਸ ਨੂੰ ਦਿੱਤੀ ਹੁਣ ਇਤਲਾਹ?
ਅਸੀਂ ਪ੍ਰਸ਼ਾਸਨ ਕੋਲ ਖੜੇ ਆ ਥਾਣੇ ਦੇ ਵਿੱਚ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹ ਤਾਂ ਗੁੰਡਾਗਰਦੀ ਆ, ਬਦਮਾਸ਼ੀ ਆ। ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਗੁੰਡਾਗਰਦੀ ਬਦਮਾਸ਼ੀ ਬੰਦ ਕਰਤੀ, ਲੇਕਿਨ ਇਹ ਤਾਂ ਥਾਣੇ ਦੇ ਕੋਲ ਹੀ ਘਟਨਾ ਹੋ ਗਈ ਜੀ, ਇੱਥੇ ਨਾਲ ਹੀ ਥਾਣਾ ਗਾ ਜੀ। ਤੇ ਹੁਣ ਤੁਸੀਂ ਆ ਪੰਜ ਬੰਦੇ ਸੀਗੇ ਜੀ, ਉਹ ਪੰਜਾਂ ਕੋਲੇ ਅਸਲੇ ਸੀਗੇ।
ਕਿੰਨੇ ਬੰਦੇ?
ਤੇ ਹੁਣ
ਫਿਰ ਜਦੋਂ ਤੁਹਾਡੇ ਤੇ ਫਾਇਰ ਕੀਤੇ, ਫਿਰ ਤੁਸੀਂ ਕਿਵੇਂ ਬਚਤ ਕੀਤੀ ਆਪਦੀ?
ਜਦੋਂ ਸਾਡੇ ਫਾਇਰ ਵੱਜਿਆ ਜੀ, ਇੱਕ ਬੰਦੇ ਦੇ ਸ਼ਰਲਾ ਵੱਜਿਆ, ਅਸੀਂ ਆਖਿਆ ਵੀ ਆਪਣੀ ਬਹਿਸ ਕਿਹਦੇ ਨਾਲ ਹੈਗੀ, ਇਸ ਕਰਕੇ ਅਸੀਂ ਗੱਡੀ ਦਾ ਪਤਾ ਕਰਨ ਵਾਸਤੇ ਉਹਨਾਂ ਦੇ ਗੱਡੀ ਮਗਰ ਲਾ ਲਈ। ਜਦੋਂ ਅਸੀਂ ਗੱਡੀ ਮਗਰ ਲਾ ਲਈ ਤਾਂ ਉਹਨਾਂ ਨੇ ਕਚਹਿਰੀਆਂ ਕੋਲੇ ਰੋਕ ਕੇ ਸਾਡੀ ਗੱਡੀ ਦੇ ਸਾਹਮਣੇ ਸਿੱਧਾ ਪੰਪ ਗਨ ਨਾਲ ਫਾਇਰ ਮਾਰਿਆ।
ਪਹਿਲਾਂ ਉਹਨਾਂ ਨੇ ਗੱਡੀ ਤੇ ਫਾਇਰ ਕੀਤਾ, ਫਿਰ ਸਿੱਧਾ ਮਾਰਿਆ ਫਿਰ?
ਹਾਂ, ਫਿਰ ਪਹਿਲਾਂ ਸਾਡੀ ਗੱਡੀ ਤੇ ਫਾਇਰ ਕੀਤਾ, ਫਿਰ ਸਾਡੀ ਗੱਡੀ ਤੇ ਸਿੱਧਾ ਫਾਇਰ ਮਾਰਿਆ ਪਹਿਲਾਂ।
ਜਿਹੜਾ ਪਹਿਲਾ ਫਾਇਰ ਸੀ ਉਹ ਕਿੱਥੇ ਕਿੱਥੇ ਵੱਜਿਆ?
ਉਹ ਜੰਬਰ ਬਸਤੀ ਕੋਲ ਬਾਜੀਗਰ।
ਗੱਡੀ ਤੇ ਕਿੱਥੇ ਵੱਜਿਆ ਸੀ ਉਹ?
ਸਾਡੀ ਗੱਡੀ ਦੇ ਉੱਪਰ ਦੀ ਟੱਪ ਗਿਆ ਜੀ ਉਹ।
ਅੱਛਾ, ਕੋਲ ਉਹ ਫਾਇਰਿੰਗ ਹਵਾਈ?
ਹਾਂ, ਫਾਇਰਿੰਗ ਹਵਾਈ, ਸਾਨੂੰ ਪਤਾ ਲੱਗ ਗਿਆ ਵੀ ਬੰਦੇ ਨੇ ਟਾਕੀ ਖੋਲ੍ਹ ਕੇ ਅਸਲਾ ਕੱਢ ਕੇ ਫਾਇਰ ਕਰਤਾ ਆਪਣੇ ਤੇ ਜੀ। ਤਾਂ ਇਸ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਤੁਹਾਡੇ ਸਾਹਮਣੇ ਆ ਸਾਰੀ ਚੀਜ਼, ਸਾਡੇ ਬੰਦੇ ਤਿੰਨੇ ਆ ਜ਼ਖਮੀ ਆ ਜੀ, ਤਾਂ ਸਾਨੂੰ ਇਨਸਾਫ ਚਾਹੀਦਾ ਜੀ, ਕਿਉਂਕਿ ਜੇ ਉਹਨਾਂ ਨੇ ਬਦਮਾਸ਼ੀ ਕਰਨੀ ਹੈ, ਚਲੋ ਬਦਮਾਸ਼ੀ ਵਾਲੀ ਅਸੀਂ ਲਾਈਨ 'ਚ ਨਹੀਂ ਗਏ, ਤੇ ਜੇ ਬਦਮਾਸ਼ੀ ਕਰਨੀ ਹੈ ਸਾਡੇ ਨਾਲ ਸਾਨੂੰ ਦੱਸ ਕੇ ਆਉਣ, ਨਿਹੱਥੇ ਬੰਦੇ ਤੇ ਕੀ ਫਾਇਰ ਕਰਨਾ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਆਪਦਾ ਸਿੰਪਲ ਘਰ ਨੂੰ ਜਾ ਰਹੇ ਹਾਂ ਆਪਦੇ ਪੈਟਰੋਲ ਪੰਪ ਤੋਂ, ਤੇ ਉਹਨਾਂ ਨੇ ਫਾਇਰ ਕੀਤਾ ਸਾਡੇ ਤੇ ਜੀ।
ਕਿਹੜਾ ਪੈਟਰੋਲ ਪੰਪ ਕਿੱਥੇ ਹੈ?
ਸਿੰਘੋ ਸ਼੍ਰੀ ਦਮਦਮਾ ਫਿਲਿੰਗ ਸਟੇਸ਼ਨ, HP company ਦਾ ਆਪਣਾ ਪੈਟਰੋਲ ਪੰਪ ਹੈ ਜੀ।
ਇਹ ਕੱਲ ਜਿਹੜਾ ਹੈਗਾ 6 ਵਜੇ ਜਿਹੜਾ ਹੈਗਾ ਮਿਤੀ 16/12/23 ਨੂੰ ਇੱਕ ਫਾਇਰਿੰਗ ਦੀ ਘਟਨਾ ਹੋਈ ਸੀ, ਜਿਹਦੇ ਵਿੱਚ ਜਿਹੜਾ ਜਗਵਿੰਦਰ ਸਿੰਘ ਨਾਂ ਦਾ ਇੱਕ ਵਿਅਕਤੀ ਜਿਹੜਾ ਹੈਗਾ ਸ਼ੇਖਪੁਰੇ ਦਾ ਰਹਿਣ ਵਾਲਾ ਹੈਗਾ, ਇਹ ਆਪਣੀ ਕਾਰ ਦੇ ਵਿੱਚ ਜਿਹੜਾ ਹੈਗਾ ਆ ਰਿਹਾ ਸੀਗਾ, ਆਪਣੇ ਘਰ ਵੱਲ ਨੂੰ ਆ ਰਿਹਾ ਸੀਗਾ ਤਲਵੰਡੀ ਸਾਬੋ ਵੱਲ ਨੂੰ ਸਿੰਘੋ ਤੋਂ, ਤੇ ਰਾਹ ਦੇ ਵਿੱਚ ਇਹਦੇ ਇੱਕ ਕਾਰ ਜਿਹੜੀ ਹੈਗੀ ਹੈ ਸਵਿਫਟ HR 51 72 77 ਤੋਂ ਜਿਹੜਾ ਦੋ ਵਿਅਕਤੀ ਉਹ 'ਚ ਬੈਠੇ ਸੀਗੇ, ਉਹਨਾਂ ਨੇ ਫਾਇਰਿੰਗ ਕੀਤੀ, ਹਵਾਈ ਫਾਇਰ ਕੀਤੇ ਤੇ ਪਹਿਲਾਂ ਤੇ ਇਹਨਾਂ ਨੇ ਉਹਦੇ ਪਿੱਛੇ ਗੱਡੀ ਲਾ ਲਈ। ਤਾਂ ਜਦੋਂ ਦੇਖਿਆ ਇਹਨਾਂ ਨੇ, ਉਹਨਾਂ ਚੋਂ ਇੱਕ ਬੰਦਾ ਜਿਹੜਾ ਹੈਗਾ ਇਹਨਾਂ ਨੇ Sukhpal Singh Akali son of Balbir Singh resident Singo ਦੇ ਤੌਰ ਤੇ ਜਿਹੜਾ ਪਛਾਣਿਆ, ਤੇ ਦੂਜਾ ਜਿਹੜਾ ਹੈਗਾ ਉਹਦੇ ਨਾਲ ਇੱਕ ਰਮਣਾ ਜਿਹੜਾ ਬਹਿਣੀਵਾਲ ਦਾ ਹੈਗਾ ਕੋਈ ਵਿਅਕਤੀ, ਇਹ ਜਿਹੜਾ ਸੀਗਾ ਉਹਦੇ ਨਾਲ ਜਿਹੜਾ ਹੈਗਾ ਸੁਖਪਾਲ ਅਕਾਲੀ ਦੇ ਨਾਲ। ਤੇ ਇਹਦੇ ਸਬੰਧ 'ਚ ਇਹਨੇ ਜਗਵਿੰਦਰ ਸਿੰਘ ਨੇ ਦੱਸਿਆ ਵੀ ਜਿਹੜਾ ਹੈਗਾ ਇਹਨਾਂ ਨੇ ਬੰਦਿਆਂ ਨੇ ਉੱਤੇ ਫਾਇਰਿੰਗ ਕੀਤੀ ਹੈ, ਤੇ ਪਹਿਲਾਂ ਇਹਨਾਂ ਨੇ ਉੱਥੇ ਹਵਾਈ ਫਾਇਰ ਕੀਤੇ, ਤੇ ਜਦੋਂ ਗੱਡੀ ਮਗਰ ਲਾ ਕੇ ਇੱਥੇ ਆਏ ਤੇ ਜਿੰਦਰ ਡਾਕਟਰ ਤੋਂ ਥੋੜ੍ਹਾ ਜਿਹਾ ਪਹਿਲਾਂ ਜਿਹੜਾ ਹੈਗਾ ਇਹਨਾਂ ਨੇ ਆ ਕੇ ਜਿਹੜਾ ਹੈਗਾ ਜਿਹੜਾ ਰਮਣਾ ਹੈ, ਇਹਨੇ ਆਪਣੀ ਰਾਈਫਲ ਨਾਲ ਉਹਨਾਂ ਤੇ ਫਾਇਰ ਕੀਤਾ, ਜਿਨ੍ਹਾਂ ਦੇ ਇਹਦਾ ਜਿਹੜਾ ਸ਼ੀਸ਼ਾ ਟੁੱਟ ਗਿਆ, ਤੇ ਬਾਕੀ ਜਿਹੜਾ ਹੈਗਾ ਸੁਖਪਾਲ ਅਕਾਲੀ ਨੇ ਆਪਣੇ ਰਿਵਾਲਵਰ ਨਾਲ ਫਾਇਰ ਕੀਤਾ। ਤੇ ਉਹਦੇ ਸਬੰਧ ਦੇ ਵਿੱਚ ਅਸੀਂ ਇੱਕ ਮੁਕੱਦਮਾ 269 16/12/23 ਅੰਡਰ ਸੈਕਸ਼ਨ 307, 427, 34 IPC, 25 54 59 arms act ਦਾ ਜਿਹੜਾ ਦਰਜ ਕੀਤਾ ਸੀਗਾ ਥਾਣਾ ਤਲਵੰਡੀ ਵਿਖੇ, ਜਿਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਇੱਥੇ ਅੱਜ ਜਿਹੜਾ ਇਹਨੂੰ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਹਰਮਨਵੀਰ ਸਿੰਘ ਗਿੱਲ ਅਤੇ ਐਸਪੀਡੀ ਸਾਹਿਬ ਅਜੇ ਗਾਂਧੀ ਜੀ ਦੀਆਂ ਹਦਾਇਤਾਂ ਤੇ ਜਿਹੜਾ ਟੀਮਾਂ ਬਣਾਈਆਂ ਸੀ ਵੱਖ-ਵੱਖ ਇਹਨਾਂ ਨੂੰ ਅਰੈਸਟ ਕਰਨ ਲਈ, ਜਿਹਦੇ ਵਿੱਚੋਂ ਅਸੀਂ ਅੱਜ ਸਿੰਘੋ ਤੋਂ ਜਿਹੜਾ ਹੈਗਾ ਸੁਖਪਾਲ ਸਿੰਘ ਅਕਾਲੀ son of Balbir Singh ਵਾਸੀ ਸਿੰਘੋ ਨੂੰ ਜਿਹੜਾ ਅਰੈਸਟ ਕਰ ਲਿਆ, ਤੇ ਇਹਦੇ ਤੋਂ ਅਸਲਾ ਜਿਹੜਾ ਹੈਗਾ ਰਾਈਫਲ ਤੇ ਇੱਕ ਜਿਹੜਾ 32 ਬੋਰ ਜਿਹੜਾ ਰਿਵਾਲਵਰ ਜਿਹੜਾ ਹੈਗਾ ਉਹ ਬਰਾਮਦ ਕਰ ਲਿਆ। ਤੇ ਜਿਹੜੀ ਵਾਰਦਾਤ ਦੇ ਵਿੱਚ ਇੱਕ ਕਾਰ ਵਰਤੀ ਸੀਗੀ ਸਵਿਫਟ ਜਿਹੜੀ ਹੈਗੀ ਹੈ ਰੰਗ ਚਿੱਟਾ HR 51 BN 7277, ਇਹ ਵੀ ਜਿਹੜੀ ਹੈਗੀ ਹੈ ਰਿਕਵਰ ਕਰ ਲਈ ਹੈ। ਤੇ ਸਾਡੇ ਮਾਣਯੋਗ ਐਸਐਸਪੀ ਸਾਹਿਬ ਦੀਆਂ ਇਹ ਸਖਤ ਹਦਾਇਤਾਂ ਹੈਗੀਆਂ ਵੀ ਕਿਸੇ ਵੀ ਜਿਹੜਾ ਹੈਗਾ ਜਰਾਇਮ ਪੇਸ਼ਾ ਵਿਅਕਤੀ ਨੂੰ ਜਿਹੜਾ ਹੈਗਾ ਸਿਰ ਨਹੀਂ ਚੁੱਕਣ ਦੇਣਾ ਹੈਗਾ, ਤੇ ਇਹਨਾਂ ਨਾਲ ਸਖਤੀ ਨਾਲ ਜਿਹੜਾ ਹੈਗਾ ਅਮਲ ਵਰਤਾਰਾ ਕਰਨਾ ਹੈਗਾ ਤਾਂ ਕਿ ਆਮ ਪਬਲਿਕ ਜਿਹੜੀ ਹੈ ਚੈਨੋ ਅਮਨ ਨਾਲ ਜਿਹੜਾ ਹੈਗਾ ਆਪਣੀ ਜ਼ਿੰਦਗੀ ਬਤੀਤ ਕਰ ਸਕੇ।
ਰੰਜਿਸ਼ ਕੀ ਸੀ ਸਰ ਇਹਨਾਂ ਦੀ ਮੇਨ?
ਇਹਨਾਂ ਦੀ ਰੰਜਿਸ਼ ਇਹ ਸੀਗੀ, ਇਹ ਜਗਵਿੰਦਰ ਸਿੰਘ ਨੇ ਦੱਸਿਆ ਸੀਗਾ ਵੀ ਇਹਨਾਂ ਨੇ ਕੋਈ ਪੈਸੇ ਪੂਸੇ ਲੈਣੇ ਸੀਗੇ ਸੁਖਪਾਲ ਅਕਾਲੀ ਤੋਂ, ਜਿਹਦੇ ਸੰਬੰਧ 'ਚ ਇਹਨਾਂ ਦੀ ਆਪਸ 'ਚ ਫੋਨ ਤੇ ਪਹਿਲਾਂ ਕੋਈ ਕਿਹਾ ਸੁਣੀ ਹੋਈ ਸੀ ਤੇ ਕਾਫੀ ਬਹਿਸ ਹੋਈ ਸੀਗੀ, ਜਿਹਦੇ ਸੰਬੰਧ ਦੇ ਵਿੱਚ ਇਹ ਕੱਲ੍ਹ ਜਦੋਂ ਆ ਰਿਹਾ ਸੀ ਤਾਂ ਇਹਦੇ ਤੇ ਜਿਹੜੀ ਹੈਗੀ ਉਹਨਾਂ ਨੇ ਫਾਇਰ ਕੀਤੀ।
ਵੈਪਨ ਸੀ ਉਹ ਲਾਇਸੈਂਸੀ ਸੀ ਕਿ ਜੀ ਗੈਰ ਲਾਇਸੈਂਸੀ?
ਉਹ ਹੱਲੇ ਜਿਹੜਾ ਹੈਗਾ ਕਰ ਰਹੇ ਆ, ਪੜਤਾਲ ਕਰ ਰਹੇ ਹੈਗੇ ਆ। ਉਹ ਹੱਲੇ ਅਰੈਸਟ ਰੀਸੈਂਟਲੀ ਕੀਤੀ ਹੈਗੀ ਹੈ ਤੇ ਉਹ ਤਫਤੀਸ਼ ਜਾਰੀ ਹੈ।